ਅੱਜ ਸਾਡੇ ਨਾਨੀ ਜੀ ਬਹੁਤ ਹੀ ਟੇਸਟੀ ਔਰ ਹੈਲਦੀ ਅਚਾਰ ਦੀ ਰੈਸਿਪੀ ਤੁਹਾਡੇ ਲਈ ਲੈ ਕੇ ਆਏ ਨੇ, ਜੋ ਕਿ ਹੈ ਚਿੱਬੜਾਂ ਦਾ ਅਚਾਰ। ਗਾਇਜ਼, ਅੰਬ ਦਾ ਅਚਾਰ, ਨਿੰਬੂ ਦਾ ਅਚਾਰ, ਗਾਜਰ ਦਾ ਅਚਾਰ ਔਰ ਗਲਗਲ ਦਾ ਅਚਾਰ ਤਾਂ ਤੁਸੀਂ ਬਹੁਤ ਵਾਰ ਖਾਧਾ ਹੋਏਗਾ, ਲੇਕਿਨ ਇੱਕ ਵਾਰੀ ਇਹ ਚਿੱਬੜਾਂ ਦਾ ਅਚਾਰ ਬਣਾ ਕੇ ਤੁਸੀਂ ਟਰਾਈ ਕਰਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗਾ। ਚਲੋ ਫਿਰ ਅੱਜ ਦੀ ਮਜ਼ੇਦਾਰ ਰੈਸਿਪੀ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇਹਨੂੰ ਚੰਗੇ ਤਰੀਕੇ ਵਾਸ਼ ਕਰ ਲਿਆ ਹੈ। ਉਸ ਤੋਂ ਬਾਅਦ ਅਸੀਂ ਇੱਕ ਕਾਟਨ ਦਾ ਟਾਵਲ ਲੈ ਕੇ ਜਾਂ ਫਿਰ ਹੈਂਕੀ ਵੀ ਯੂਜ਼ ਕਰ ਸਕਦੇ ਹੋ ਤੁਸੀਂ, ਉਹਦੇ ਨਾਲ ਇਹਨੂੰ ਚੰਗੇ ਤਰੀਕੇ ਪੂੰਝ ਕੇ ਔਰ ਦੂਸਰੀ ਪਲੇਟ 'ਚ ਟਰਾਂਸਫਰ ਕਰਾਂਗੇ। ਜਦੋਂ ਚੰਗੇ ਤਰੀਕੇ ਸਾਫ਼ ਹੋ ਜਾਏ, ਇਹਦਾ ਪਾਣੀ ਸੁੱਕ ਜੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਕੱਟ ਲਗਾਵਾਂਗੇ। ਚਾਰ ਕੱਟ ਲਗਾਉਣੇ ਆ ਅਸੀਂ ਇੱਕ ਚਿੱਬੜ ਵਿੱਚ ਔਰ ਚਾਰ ਸਲਾਈਸ 'ਚ ਉਹਨੂੰ ਡਿਵਾਈਡ ਕਰਨਾ ਹੈ। ਇਸ ਤਰੀਕੇ ਅਸੀਂ ਸਾਰਿਆਂ ਨੂੰ ਕੱਟ ਲਗਾ ਲਾਂਗੇ। ਸੋ ਅਸੀਂ ਸਾਰੇ ਚਿੱਬੜ ਚੌਪ ਕਰ ਲਏ ਨੇ। ਉਸ ਤੋਂ ਬਾਅਦ ਅਸੀਂ ਚੁੱਲ੍ਹੇ 'ਤੇ ਕੜਾਹੀ ਰੱਖੀ ਹੈ ਔਰ ਉਹਦੇ ਵਿੱਚ ਆਇਲ ਐਡ ਕੀਤਾ ਹੈ। ਆਇਲ ਅਸੀਂ ਐਡ ਕਰਕੇ ਇਹਨੂੰ ਚੰਗੇ ਤਰੀਕੇ ਗਰਮ ਹੋਣ ਲਈ ਰੱਖ ਦਾਂਗੇ ਤਾਂ ਕਿ ਸਾਡਾ ਆਇਲ ਚੰਗੇ ਤਰੀਕੇ ਕੱਢ ਜੇ। ਇੱਥੇ ਅਸੀਂ ਸਰ੍ਹੋਂ ਦਾ ਤੇਲ ਯੂਜ਼ ਕਰ ਰਹੇ ਹਾਂ। ਹੁਣ ਇੱਥੇ ਅਸੀਂ ਸੁੱਕੀਆਂ ਲਾਲ ਮਿਰਚਾਂ ਯੂਜ਼ ਕਰ ਰਹੇ ਹਾਂ, ਉਹਨਾਂ ਦੀ ਅਸੀਂ ਡੰਡੀਆਂ ਉਤਾਰ ਦਾਂਗੇ। ਅਚਾਰ ਦਾ ਮਸਾਲਾ ਅਸੀਂ ਘਰ ਬਣਾ ਕੇ ਰੈਡੀ ਕਰਾਂਗੇ। ਉਹਦੇ ਲਈ ਸਭ ਤੋਂ ਪਹਿਲਾਂ ਅਸੀਂ 10 ਤੋਂ 12 ਸੁੱਕੀਆਂ ਲਾਲ ਮਿਰਚਾਂ ਯੂਜ਼ ਕੀਤੀਆਂ ਨੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਯੂਜ਼ ਕਰਨੇ 2 ਟੇਬਲ ਸਪੂਨ ਰਾਈ, 10-12 ਸੁੱਕੀਆਂ ਲਾਲ ਮਿਰਚਾਂ, 3 ਟੇਬਲ ਸਪੂਨ ਸੁੱਕਾ ਧਨੀਆ, 2 ਟੇਬਲ ਸਪੂਨ ਸੌਂਫ, 2 ਟੇਬਲ ਮੇਥੀ ਦਾਣਾ, 1 ਟੇਬਲ ਸਪੂਨ ਕਲੌਂਜੀ ਔਰ 1 ਟੇਬਲ ਸਪੂਨ ਇਹਦੇ ਵਿੱਚ ਅਸੀਂ ਨਮਕ ਐਡ ਕਰਾਂਗੇ, 1 ਟੇਬਲ ਸਪੂਨ ਲਾਲ ਮਿਰਚ, 2 ਟੇਬਲ ਸਪੂਨ ਹਲਦੀ ਔਰ 1 ਟੇਬਲ ਸਪੂਨ ਗਰਮ ਮਸਾਲਾ। ਸਭ ਤੋਂ ਪਹਿਲਾਂ ਅਸੀਂ ਸਾਬਤ ਮਸਾਲਿਆਂ ਨੂੰ ਹਲਕਾ ਹਲਕਾ ਰੋਸਟ ਕਰ ਲਾਂਗੇ। ਇੱਥੇ ਅਸੀਂ ਕੜਾਹੀ ਵਿੱਚ ਸਭ ਤੋਂ ਪਹਿਲਾਂ ਮੇਥੀ ਦਾਣਾ ਐਡ ਕੀਤਾ ਹੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸੌਂਫ ਐਡ ਕਰਤੀ ਹੈ। ਇਹਨਾਂ ਨੂੰ ਅਸੀਂ ਹਲਕਾ ਹਲਕਾ ਹੀ ਰੋਸਟ ਕਰਨਾ ਹੈ। ਨਾਲ ਹੀ ਅਸੀਂ ਸੁੱਕਾ ਸਾਬਤ ਧਨੀਆ ਔਰ ਰਾਈ ਵੀ ਐਡ ਕਰਤੀ। 30 ਤੋਂ 35 ਸੈਕਿੰਡ ਤੱਕ ਹੀ ਅਸੀਂ ਇਹਨੂੰ ਰੋਸਟ ਕਰਨਾ ਹੈ, ਬਹੁਤ ਜ਼ਿਆਦਾ ਵੀ ਨਹੀਂ ਰੋਸਟ ਕਰਨਾ। ਅਗਰ ਜ਼ਿਆਦਾ ਰੋਸਟ ਕਰ ਦਾਂਗੇ ਤੇ ਫਿਰ ਸਾਰੇ ਮਸਾਲੇ ਸੜ ਜਾਣਗੇ ਔਰ ਅਚਾਰ ਵਿੱਚ ਵੀ ਸੜੇ ਮਸਾਲਿਆਂ ਦਾ ਟੇਸਟ ਆਏਗਾ। ਸੋ ਇੱਥੇ ਅਸੀਂ ਇਹਨਾਂ ਨੂੰ ਰੋਸਟ ਕਰ ਲਿਆ ਚੰਗੇ ਤਰੀਕੇ। ਹੁਣ ਇੱਕ ਪਲੇਟ ਵਿੱਚ ਟਰਾਂਸਫਰ ਕਰ ਦਿੰਨੇ ਆ ਔਰ ਥੋੜੀ ਦੇਰ ਲਈ ਠੰਡਾ ਹੋਣ ਲਈ ਰੱਖ ਦਿੰਨੇ ਆ। ਜਦੋਂ ਇਹਨਾਂ ਨੂੰ ਅਸੀਂ ਕੜਾਹੀ ਚੋਂ ਬਾਹਰ ਕੱਢ ਲਾਂਗੇ, ਉਸ ਤੋਂ ਬਾਅਦ ਜਿਹੜੀਆਂ ਸੁੱਕੀਆਂ ਲਾਲ ਮਿਰਚਾਂ ਨੇ ਉਹਨਾਂ ਨੂੰ ਅਸੀਂ ਇਹਦੇ ਵਿੱਚ ਐਡ ਕੀਤਾ ਹੈ ਤੇ ਇਹਨੂੰ ਵੀ ਰੋਸਟ ਕਰ ਲਾਂਗੇ। ਇਹਨੂੰ ਅਸੀਂ ਵੱਖਰਾ ਰੋਸਟ ਕਰ ਰਹੇ ਹਾਂ। ਇਹਨੂੰ ਵੀ ਰੋਸਟ ਕਰਨ ਤੋਂ ਬਾਅਦ ਅਸੀਂ ਬਾਹਰ ਕੱਢ ਲਾਂਗੇ। ਉਸ ਤੋਂ ਬਾਅਦ ਅਸੀਂ ਕੜਾਹੀ ਵਿੱਚ ਕਲੌਂਜੀ ਐਡ ਕਰਾਂਗੇ ਔਰ ਉਹਨੂੰ ਰੋਸਟ ਕਰਾਂਗੇ। ਬਾਕੀ ਚਾਰ ਮਸਾਲੇ ਤਾਂ ਪਹਿਲਾਂ ਅਸੀਂ ਇਕੱਠੇ ਰੋਸਟ ਕਰ ਲਏ ਨੇ। ਲਾਲ ਮਿਰਚਾਂ ਔਰ ਕਲੌਂਜੀ ਨੂੰ ਅਸੀਂ ਵੱਖਰਾ ਵੱਖਰਾ ਰੋਸਟ ਕਰਨਾ ਹੈ। ਇਹਨੂੰ ਵੀ ਅਸੀਂ 30-35 ਸੈਕਿੰਡ ਤੱਕ ਭੁੰਨਣ ਤੋਂ ਬਾਹਰ ਕੱਢ ਲਾਂਗੇ। ਉਸ ਤੋਂ ਬਾਅਦ ਅਸੀਂ ਮਿਕਸੀ ਜਾਰ ਵਿੱਚ ਮਸਾਲਿਆਂ ਨੂੰ ਐਡ ਕਰਕੇ ਤੇ ਉਹਨਾਂ ਨੂੰ ਗ੍ਰਾਈਂਡ ਕਰਾਂਗੇ। ਇਸ ਤਰੀਕੇ ਬਹੁਤ ਹੀ ਆਸਾਨੀ ਨਾਲ ਅਚਾਰ ਦਾ ਮਸਾਲਾ ਤੁਸੀਂ ਘਰ ਬਣਾ ਕੇ ਰੈਡੀ ਕਰ ਸਕਦੇ ਹੋ ਔਰ ਬਾਜ਼ਾਰ ਨਾਲੋਂ ਜ਼ਿਆਦਾ ਵਧੀਆ ਘਰ ਮਸਾਲਾ ਬਣ ਕੇ ਰੈਡੀ ਹੁੰਦਾ ਹੈ। ਸਾਰੀਆਂ ਚੀਜ਼ਾਂ ਨੂੰ ਅਸੀਂ ਮਿਕਸੀ ਜਾਰ ਵਿੱਚ ਐਡ ਕਰਤਾ ਹੈ। ਉਸ ਤੋਂ ਬਾਅਦ ਜਿਹੜੀਆਂ ਸੁੱਕੀਆਂ ਲਾਲ ਮਿਰਚਾਂ ਉਹ ਵੀ ਐਡ ਕਰਤੀਆਂ ਨੇ। ਹੁਣ ਜਿਹੜਾ ਅਸੀਂ ਆਇਲ ਗਰਮ ਹੋਣ ਲਈ ਰੱਖਿਆ ਸੀ ਕੜਾਹੀ ਵਿੱਚ, ਉਹਦੇ ਵਿੱਚ ਅਸੀਂ 2 ਟੇਬਲ ਸਪੂਨ ਲਾਲ ਮਿਰਚ, 1 ਟੇਬਲ ਸਪੂਨ ਹਲਦੀ, 1 ਟੇਬਲ ਸਪੂਨ ਗਰਮ ਮਸਾਲਾ ਔਰ 1 ਟੇਬਲ ਸਪੂਨ ਨਮਕ ਐਡ ਕੀਤਾ ਹੈ। ਬਾਕੀ ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਵੀ ਐਡਜਸਟ ਕਰ ਸਕਦੇ ਹੋ। ਇਹਨੂੰ ਅਸੀਂ 2 ਕੁ ਮਿੰਟ ਤੱਕ ਚੰਗੇ ਤਰੀਕੇ ਭੁੰਨਾਂਗੇ ਮਸਾਲੇ ਨੂੰ ਤੇਲ ਵਿੱਚ। ਉਸ ਤੋਂ ਬਾਅਦ ਜਿਹੜਾ ਅਸੀਂ ਸਾਬਤ ਮਸਾਲਿਆਂ ਦਾ ਮਿਕਸੀ ਜਾਰ ਵਿੱਚ ਗ੍ਰਾਈਂਡ ਕਰਕੇ ਮਸਾਲਾ ਤਿਆਰ ਕੀਤਾ ਹੈ, ਉਹ ਵਾਲਾ ਮਸਾਲਾ ਇਹਦੇ ਵਿੱਚ ਐਡ ਕਰ ਦਾਂਗੇ ਤੇ ਚੰਗੇ ਤਰੀਕੇ ਸਾਰੇ ਮਸਾਲਿਆਂ ਨੂੰ ਅਸੀਂ ਭੁੰਨਾਂਗੇ। ਗਾਇਜ਼, ਜਿਹੜੀ ਅਸੀਂ ਕਲੌਂਜੀ ਰੋਸਟ ਕੀਤੀ ਸੀ, ਉਹਨੂੰ ਅਸੀਂ ਮਸਾਲੇ ਵਿੱਚ ਐਡ ਕਰਕੇ ਨਹੀਂ ਪੀਸਿਆ, ਉਹਨੂੰ ਅਸੀਂ ਵੱਖਰਾ ਇਹਦੇ ਵਿੱਚ ਐਡ ਕਰਾਂਗੇ ਤੇ ਭੁੰਨਾਂਗੇ। ਦੇਖ ਸਕਦੇ ਹੋ, ਇੱਥੇ ਅਸੀਂ ਕਲੌਂਜੀ ਵੀ ਐਡ ਕਰਤੀ ਹੈ ਤੇ ਮਸਾਲਾ ਚੰਗੇ ਤਰੀਕੇ ਮਿਕਸ ਹੋ ਚੁੱਕਿਆ ਹੈ ਆਇਲ ਵਿੱਚ। ਹੁਣ ਜਿਹੜੇ ਅਸੀਂ ਚਿੱਬੜ ਚੌਪ ਕਰਕੇ ਰੱਖੇ ਸੀ ਥੋੜੇ ਥੋੜੇ ਕਰਕੇ, ਉਹਨਾਂ ਨੂੰ ਐਡ ਕਰ ਦਾਂਗੇ। ਇਹਨੂੰ ਐਡ ਕਰਨ ਤੋਂ ਬਾਅਦ ਅਸੀਂ ਚੰਗੇ ਤਰੀਕੇ ਮਸਾਲੇ ਵਿੱਚ ਮਿਕਸ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ ਗਾਇਜ਼, ਕਿੰਨਾ ਜ਼ਿਆਦਾ ਈਜ਼ੀ ਹੈ ਘਰ ਮਸਾਲਾ ਬਣਾ ਕੇ ਰੈਡੀ ਕਰਨਾ ਅਚਾਰ ਦਾ ਔਰ ਘਰ ਬੈਠੇ ਬੈਠੇ ਅਚਾਰ ਕਿੰਨੇ ਵਧੀਆ ਤਰੀਕੇ ਬਣਾ ਕੇ ਅਸੀਂ ਰੈਡੀ ਕਰ ਸਕਦੇ ਹਾਂ। ਬਾਜ਼ਾਰੀ ਵੀ ਅਚਾਰ ਮਿਲਦੇ ਨੇ ਬਣੇ ਬਣਾਏ, ਲੇਕਿਨ ਘਰ ਦੇ ਅਚਾਰ ਦਾ ਸਵਾਦ ਹੀ ਅਲੱਗ ਹੁੰਦਾ ਹੈ। ਸੋ ਇਹਦੇ ਵਿੱਚ ਅਸੀਂ 1 ਟੇਬਲਸਪੂਨ ਸਿਰਕਾ ਵੀ ਐਡ ਕੀਤਾ ਹੈ। ਇਹਨੂੰ ਐਡ ਕਰਨ ਤੋਂ ਬਾਅਦ ਅਸੀਂ ਚੰਗੇ ਤਰੀਕੇ ਮਿਕਸ ਕਰਾਂਗੇ ਔਰ ਮਿਕਸ ਕਰਨ ਤੋਂ ਬਾਅਦ ਚੰਗੇ ਤਰੀਕੇ ਜਦੋਂ ਸਾਰਾ ਕੁਝ ਮਿਲ ਜਾਏਗਾ ਆਪਸ 'ਚ, ਉਸ ਤੋਂ ਬਾਅਦ ਅਸੀਂ ਇਹਨੂੰ ਬਾਉਲ 'ਚ ਬਾਹਰ ਕੱਢ ਲਾਂਗੇ। ਗਾਇਜ਼, ਇਸ ਅਚਾਰ ਨੂੰ ਬਣਾਉਣ ਤੋਂ ਬਾਅਦ ਤੁਸੀਂ ਉਸੇ ਵਕਤ ਖਾ ਵੀ ਸਕਦੇ ਹੋ, ਲੇਕਿਨ ਅਗਰ ਤੁਸੀਂ ਇੱਕ ਦਿਨ ਧੁੱਪ ਲਗਵਾਉਣ ਤੋਂ ਬਾਅਦ ਇਹਨੂੰ ਖਾਓਗੇ ਤੇ ਫਿਰ ਸਾਰਾ ਮਸਾਲਾ ਅਚਾਰ ਵਿੱਚ ਵਧੀਆ ਤਰੀਕੇ ਰਚ ਜਾਂਦਾ ਹੈ ਔਰ ਖਾਣ 'ਚ ਹੋਰ ਵੀ ਜ਼ਿਆਦਾ ਟੇਸਟੀ ਲੱਗਦਾ ਹੈ ਔਰ ਬਹੁਤ ਵਧੀਆ ਤਰੀਕੇ ਇਹਦੇ ਵਿੱਚ ਖਟਾਸ ਵੀ ਆ ਜਾਂਦੀ ਹੈ। ਸੋ ਤੁਸੀਂ ਦੇਖ ਸਕਦੇ ਹੋ, ਕਿੰਨੇ ਹੀ ਆਰਾਮ ਦੇ ਨਾਲ ਝਟਪਟ ਸਾਡਾ ਚਿੱਬੜ ਦਾ ਅਚਾਰ ਬਣ ਕੇ ਰੈਡੀ ਹੋ ਚੁੱਕਿਆ ਹੈ। ਤੁਸੀਂ ਵੀ ਇਹ ਰੈਸਿਪੀ ਜ਼ਰੂਰ ਟਰਾਈ ਕਰਿਓ, ਤੁਹਾਨੂੰ ਵਾਕਈ ਪਸੰਦ ਆਏਗੀ। ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ।